ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦੌਰਾਨ ਪੁਲਿਸ ਵੱਲੋਂ ਦੂਰ ਦੁਰਾਡੇ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਆਟੋ ਚਾਲਕਾਂ ਦੇ ਸ਼ੋਸ਼ਣ ਤੋਂ ਬਚਾਉਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਨੇ। ਡੀਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਿਛਲੇ ਸਮੇਂ ਸ਼ਹੀਦੀ ਸਭਾ ਦੌਰਾਨ ਦੂਜੇ ਜ਼ਿਲ੍ਹਿਆਂ ਤੇ ਸ਼ਹਿਰਾਂ ਤੋਂ ਵੱਡੀ ਗਿਣਤੀ ਦੇ ਵਿੱਚ ਆਟੋ ਚਾਲਕ ਇੱਥੇ ਆਉਂਦੇ ਸੀ, ਜੋ ਆਵਾਜਾਈ ਦੇ ਵਿੱਚ ਵੀ ਵਿਘਨ ਪਾਉਂਦੇ ਸੀ ਤੇ ਕਿਰਾਇਆ ਵੀ ਜ਼ਿਆਦਾ ਵਸੂਲਦੇ ਸੀ। ਹਾਲਾਂਕਿ ਇਸ ਸਾਲ ਪੁਲਿਸ ਨੇ ਸਰਹਿੰਦ ਦੇ ਵਿੱਚ 7 ਆਟੋ ਯੂਨੀਅਨਾਂ ਦੇ ਅਧਿਕਾਰੀਆਂ ਨਾਲ ਇੱਕ ਬੈਠਕ ਕੀਤੀ ਹੈ ਤੇ ਤਕਰੀਬਨ 450 ਸਥਾਨਕ ਆਟੋ ਚਾਲਕਾਂ ਨੂੰ ਖਾਸ ਸਟਿੱਕਰ ਜਾਰੀ ਕੀਤੇ ਨੇ, ਜਿਨ੍ਹਾਂ ਦਾ 20 ਰੁਪਏ ਦਾ ਨਿਸ਼ਚਿਤ ਕਿਰਾਇਆ ਤੇ ਰੂਟ ਮੈਪ ਵੀ ਨਿਰਧਾਰਿਤ ਕੀਤਾ ਗਿਆ। ਉਹਨਾਂ ਅੱਗੇ ਦੱਸਿਆ ਹੈ ਕਿ ਬਿਨਾਂ ਸਟਿੱਕਰ ਵਾਲੇ ਆਟੋ ਚਾਲਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤਾਂ ਜੋ ਉਹ ਲੋਕਾਂ ਨਾਲ ਧੋਖਾ ਨਾ ਕਰਨ ਤੇ ਟ੍ਰੈਫਿਕ ਵੀ ਜਾਮ ਨਾ ਕਰਨ।
ਸਭਾ 2025 ਇਹਨੇ ਬਹੁਤ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆਪਣੀ ਬਹੁਤ ਬਰੀਕੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਔਰ ਇਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਵੇਂ ਪਿਛਲੇ ਪਿਛਲੇ ਜਿਹੜੇ ਸਮੇਂ ਸੀ, ਉਹਨਾਂ ਦੇ ਵਿੱਚ ਪੂਰੇ ਡਿਸਟ੍ਰਿਕਟ ਚੋਂ ਜਾਂ ਹੋਰਲੇ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਖੰਨਾ ਵਗੈਰਾ ਤੋਂ ਵੀ ਆਟੋ ਜਿਹੜੇ ਲੋਕ ਲੈ ਆਉਂਦੇ ਸੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਲੋਕਲ ਜਿਹੜੀ ਮਰਿਆਦਾ ਦੀ ਬਾਰੇ ਜਾਣਕਾਰੀ ਨਹੀਂ ਸੀ ਤੇ ਨਾ ਹੀ ਇੱਥੇ ਦੇ ਕੋਈ ਰਸਤਿਆਂ ਬਾਰੇ ਜਾਣਕਾਰੀ ਹੁੰਦੀ ਸੀ ਤੇ ਉਹਦੇ ਨਾਲ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਸੀ। ਐਰਕਾਂ ਕੀ ਕੀਤਾ ਵੀ ਆਪਣੀਆਂ 7 ਯੂਨੀਅਨਾਂ ਨੇ, ਉਹਨਾਂ ਦੇ ਵਿੱਚ 450 ਦੇ ਕਰੀਬ ਜਿਹੜੇ ਆਟੋ ਨੇ ਤੇ ਉਹਨਾਂ ਸੱਤਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਆਟੋ ਦੀ ਆਪਾਂ ਲਿਸਟ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਤੇ ਆਪਾਂ ਇਕੱਲੇ ਇਕੱਲੇ ਦਾ ਉਹ ਜਿਹੜਾ ਹੈਗਾ ਸਟਿੱਕਰ ਜਾਰੀ ਕਰਤਾ। ਇਹ ਹਰੇਕ ਆਟੋ ਦੇ ਉੱਤੇ ਹੋਏਗਾ ਔਰ ਇਹ 20 ਰੁਪਏ ਜਿਹੜਾ ਕਿਰਾਇਆ ਪੱਕਾ 20 ਰੁਪਏ ਲੈਣਗੇ ਤੇ ਹਰੇਕ ਗਲੀ, ਸੜਕ ਬਾਰੇ, ਰਸਤੇ ਬਾਰੇ ਇਹਨਾਂ ਨੂੰ ਪਤਾ ਤੇ ਬੜੇ ਅੱਛੇ ਤਰੀਕੇ ਦੇ ਨਾਲ ਸੰਗਤ ਨੂੰ ਜਿਹੜਾ ਹੈਗਾ ਉਹ ਸਹੂਲਤ ਪ੍ਰਦਾਨ ਕਰਨਗੇ। ਸਾਰੀਆਂ ਪਾਰਕਿੰਗਾਂ ਬਾਰੇ ਜਾਣਕਾਰੀ ਇਹਨਾਂ ਨੂੰ ਬਰੀਫ ਕਰਤਾ, ਮੀਟਿੰਗ ਕਰਤੀ ਹੈ, ਸਟਿੱਕਰ ਜਾਰੀ ਕਰਤਾ। ਇਸ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਹੈਗਾ ਆਟੋ ਆ, ਉਹ ਅਣਅਧਿਕਾਰਤ ਸਮਝਿਆ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਾਹਰ ਦਾ ਆਟੋ ਆ ਕੇ ਕਿਸੇ ਕਿਸਮ ਦੀ ਕੋਈ ਸੰਗਤ ਨਾਲ ਠੱਗੀ ਨਾ ਮਾਰੇ, ਉੱਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ।
Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।